ਤੋਂ ਦੇਖੋ, ਆ ਢੇਰੀ ਲੱਗੀ ਹੋਈ ਆ, ਅਸੀਂ ਬਾਸਮਤੀ ਸੁੱਟੀ ਹੋਈ ਆ। ਲਗਭਗ ਬਾਸਮਤੀ ਦੇ ਰੇਟ ਪੰਜਾਹ ਪਰਸੈਂਟ ਮੰਡੀਆਂ 'ਚ ਹੇਠਾਂ ਡਿੱਗ ਪਏ ਆ। ਪੰਜਾਬ ਸਰਕਾਰ ਕਹਿੰਦੀ ਸੀ ਇਹਨੂੰ ਪ੍ਰਮੋਟ ਕਰਾਂਗੇ, ਜੇ ਬੱਤੀ ਸੌ ਤੋਂ ਰੇਟ ਹੇਠਾਂ ਡਿੱਗੇ ਤਾਂ ਅਸੀਂ ਜਿਹੜਾ ਵਾ ਇੰਟਰ ਕਰਾਂਗੇ। ਪੰਜਾਬ ਸਰਕਾਰ ਬੋਲ ਨਹੀਂ ਰਹੀ। ਸੜਕਾਂ ਤੇ ਵੀ ਬਾਸਮਤੀ ਖਿਲਾਰਾਂਗੇ ਔਰ ਇਹ ਤੋਂ ਬਾਅਦ ਤੀਹ ਨੂੰ ਗੁਰਦਾਸਪੁਰ ਦੇ ਵਿੱਚ ਵੀ ਪ੍ਰਦਰਸ਼ਨ ਕੀਤੇ ਜਾਣਗੇ।
ਪੰਜਾਬ 'ਚ ਫਸਲਾਂ ਦਾ ਉਚਿਤ ਭਾਅ ਨਾ ਮਿਲਣ ਕਾਰਨ ਕਿਸਾਨਾਂ ਦਾ ਗੁੱਸਾ ਸਿਰ ਚੜ੍ਹ ਕੇ ਬੋਲ ਰਿਹਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਗੁਰੂ ਕੀ ਨਗਰੀ ਅੰਮ੍ਰਿਤਸਰ ਵਿਖੇ ਬਾਸਮਤੀ ਸੜਕਾਂ ਉੱਤੇ ਸੁੱਟ ਕੇ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਰੋਸ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਪਹੁੰਚੇ ਅਤੇ ਰਸਤੇ ਵਿੱਚ ਸੜਕ ਉੱਤੇ ਬਾਸਮਤੀ ਖਿਲਾਰਦੇ ਹੋਏ ਨਾਅਰੇਬਾਜ਼ੀ ਵੀ ਕੀਤੀ। ਕਿਸਾਨ ਆਗੂ ਸਰਬਣ ਸਿੰਘ ਪੰਧੇਰ ਨੇ ਕਿਹਾ ਕਿ ਖੇਤੀਬਾੜੀ ਹੁਣ ਲਾਹੇਵੰਦ ਕਿੱਤਾ ਨਹੀਂ ਰਿਹਾ। ਦੇਸ਼ ਦੇ ਅਨਾਜ ਭੰਡਾਰ ਦੀ ਸੱਤਰ ਤੋਂ ਅੱਸੀ ਫੀਸਦੀ ਲੋੜ ਨੂੰ ਪੂਰਾ ਕਰਨ ਵਾਲਾ ਅੰਨਦਾਤਾ ਸੜਕਾਂ ਉੱਤੇ ਰੁਲ ਰਿਹਾ ਹੈ। ਕਿਸਾਨਾਂ ਨੂੰ ਬਾਸਮਤੀ ਅਤੇ ਹੋਰਨਾਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ।
ਮੈਂ ਸਰਵਣ ਸਿੰਘ ਪੰਧੇਰ ਜੀ, ਡੀਸੀ ਕੰਪਲੈਕਸ ਅੰਮ੍ਰਿਤਸਰ ਤੋਂ। ਦੇਖੋ, ਆ ਢੇਰੀ ਲੱਗੀ ਹੋਈ ਆ, ਅਸੀਂ ਬਾਸਮਤੀ ਸੁੱਟੀ ਹੋਈ ਆ। ਲਗਭਗ ਬਾਸਮਤੀ ਦੇ ਰੇਟ ਪੰਜਾਹ ਪਰਸੈਂਟ ਮੰਡੀਆਂ 'ਚ ਹੇਠਾਂ ਡਿੱਗ ਪਏ ਆ। ਸਤਾਰਾਂ ਸੌ ਤੱਕ ਰੁਪਈਏ ਨੂੰ ਬਾਸਮਤੀ ਵਿਕੀ ਆ, ਜਿਹੜੀ ਬਾਸਮਤੀ ਪਿਛਲੀ ਵਾਰ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ ਵਿਕਦੀ ਸੀਗੀ। ਦੇਖੋ, ਪੰਜਾਬ ਸਰਕਾਰ ਕਹਿੰਦੀ ਸੀ ਇਹਨੂੰ ਪ੍ਰਮੋਟ ਕਰਾਂਗੇ, ਜੇ ਬੱਤੀ ਸੌ ਤੋਂ ਰੇਟ ਹੇਠਾਂ ਡਿੱਗੇ ਤਾਂ ਅਸੀਂ ਜਿਹੜਾ ਵਾ ਇੰਟਰ ਕਰਾਂਗੇ। ਪੰਜਾਬ ਸਰਕਾਰ ਬੋਲ ਨਹੀਂ ਰਹੀ। ਕੇਂਦਰ ਬਦਲੇ ਦੀ ਭਾਵਨਾ ਨਾਲ ਉਹਨੇ ਐਕਸਪੋਰਟ ਡਿਊਟੀ ਲਾਈ, ਸਾਰੇ ਆਰਡਰ ਜਿਹੜੇ ਆ ਉਹ ਪਾਕਿਸਤਾਨ ਨੂੰ ਚਲੇ ਗਏ। ਬਾਅਦ ਐਕਸਪੋਰਟ ਡਿਊਟੀ ਚੁੱਕੀ ਗਈ। ਹੁਣ ਮੰਡੀ ਕ੍ਰੈਸ਼ ਕਰ ਰਹੀ ਹੈ ਸਾਡੀ। ਦੁੱਖ ਦੀ ਗੱਲ ਆ, ਕਿਸੇ ਮੀਡੀਆ ਤੇ ਖਬਰ ਹੀ ਨਹੀਂ ਹੈਗੀ, ਵੱਡੀਆਂ ਅਖਬਾਰਾਂ ਦੀ ਹੈਡਲਾਈਨ ਨਹੀਂ ਹੈਗੀ। ਔਰ ਇਹ ਤੋਂ ਗਾਹਾਂ ਕੱਲ ਇੱਕ ਮਾਝੇ ਦੇ ਵਿਰੋਧੀ ਧਿਰ ਦੇ ਲੀਡਰ ਨੇ ਇੱਥੇ ਪੀਸੀ ਕੀਤੀ, ਉਹਨੂੰ ਕਿਸੇ ਨੇ ਇਹ ਵੀ ਨਹੀਂ ਦੱਸਿਆ ਕਿਸਾਨ ਦੇ ਪੁੱਤ ਨੂੰ ਵੀ ਕਿਸਾਨ ਮੰਡੀਆਂ 'ਚ ਰੋ ਰਹੇ, ਇੱਥੇ ਵੀ ਬੋਲੋ ਨਾ, ਕਾਂਗਰਸ ਬੋਲ ਰਹੀ ਆ। ਇਸ ਕਰਕੇ ਅੱਜ ਅਸੀਂ ਬਾਸਮਤੀ ਸੁੱਟ ਕੇ ਡੀਸੀ ਦਫ਼ਤਰ ਪ੍ਰਦਰਸ਼ਨ ਕੀਤਾ, ਸੜਕਾਂ ਤੇ ਵੀ ਬਾਸਮਤੀ ਖਿਲਾਰਾਂਗੇ ਔਰ ਇਹ ਤੋਂ ਗਾਹਾਂ ਤੀਹ ਨੂੰ ਗੁਰਦਾਸਪੁਰ ਦੇ ਵਿੱਚ ਵੀ ਪ੍ਰਦਰਸ਼ਨ ਕੀਤੇ ਜਾਣਗੇ। ਔਰ ਇਹ ਤੋਂ ਗਾਹਾਂ ਵੱਡੇ ਐਕਸ਼ਨਾਂ ਦੀ ਵੀ ਸਰਕਾਰ ਤਿਆਰ ਰਹੇ ਜੇ ਸਾਡੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ। ਧੰਨਵਾਦ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਕਿਸਾਨਾਂ ਦੀ ਐਮਐਸਪੀ ਦੀ ਜਿਹੜੀ ਕਾਨੂੰਨੀ ਗਰੰਟੀ ਹੈ, ਉਸ ਦਾ ਉਹਨਾਂ ਨੂੰ ਕਦੋਂ ਭਰੋਸਾ ਮਿਲੇਗਾ, ਕਦੋਂ ਉਹ ਲਾਗੂ ਹੋਵੇਗੀ, ਕਦੋਂ ਕਿਸਾਨਾਂ ਨੂੰ ਬਾਸਮਤੀ ਦਾ ਸਹੀ ਮੁੱਲ ਮਿਲੇਗਾ ਤੇ ਕਦੋਂ ਕਿਸਾਨ ਇਸ ਧਰਨੇ ਪ੍ਰਦਰਸ਼ਨ ਨੂੰ, ਇਸ ਰੋਸ ਮੁਜ਼ਾਹਰੇ ਨੂੰ ਬੰਦ ਕਰਨਗੇ।
ਅਤੇ ਕਦੋਂ ਅੰਨਦਾਤਾ ਸਿਰਫ ਖੇਤਾਂ ਦੇ ਵਿੱਚ ਦਿਖਾਈ ਦੇਵੇਗਾ, ਨਾ ਕਿ ਸੜਕਾਂ ਦੇ ਉੱਤੇ। ਇਹ ਤਾਂ ਹੁਣ ਸਰਕਾਰਾਂ ਤੇ ਡਿਪੈਂਡ ਕਰਦਾ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab ਦੇ ਨਾਲ।